ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਵਾਰ-ਵਾਰ Bikram Singh Majithia ਵੱਲੋਂ ਕਿਹਾ ਗਿਆ ਕਿ ਸਰਕਾਰ ਕੋਲ ਮੇਰੇ ਖਿਲਾਫ ਕੋਈ ਵੀ ਸਬੂਤ ਨਹੀਂ ਹੈ, ਲੇਕਿਨ ਮੈਨੂੰ ਬਿਨਾਂ ਕਿਸੇ ਸਬੂਤ ਤੋਂ ਜੇਲ੍ਹ ਦੇ ਵਿੱਚ ਕੈਦ ਕੀਤਾ ਗਿਆ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੇਕਰ ਸਾਡੇ ਕੋਲ ਸਬੂਤ ਨਹੀਂ ਤਾਂ ਤੁਹਾਨੂੰ ਵਿਖਾ ਦਿੱਤਾ ਜਾਵੇਗਾ, ਜਦੋਂ ਟੋਕਰਾ ਭਰ ਕੇ ਸਬੂਤਾਂ ਦਾ ਪੇਸ਼ ਕੀਤਾ ਗਿਆ। ਉਧਰੋਂ ਦਿਨ ਰਾਤ ਵਿਜੀਲੈਂਸ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਬੂਤ ਇਕੱਠੇ ਕੀਤੇ, ਜਿਹੜੇ ਕਿ Bikram Singh Majithia ਨੂੰ ਜੇਲ੍ਹ ਦੇ ਵਿੱਚ 20 ਸਾਲ ਰਹਿਣ ਲਈ ਕਾਫੀ ਹੋ ਸਕਦੇ ਨੇ। ਦੂਸਰੇ ਪਾਸੇ ਗੱਲ ਕਰੀਏ, ਜਿੱਥੇ ਵਿਜੀਲੈਂਸ ਵੱਲੋਂ, ਸਿੱਟ ਵੱਲੋਂ ਵੀ ਹੁਣ ਇਹਦੇ ਵਿੱਚ ਜਿਹੜੀ ਹੈ ਪੁੱਛਗਿੱਛ ਕਰਨੀ ਜਾਰੀ ਕਰ ਦਿੱਤੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ Bikram Singh Majithia ਦੇ ਹੌਲੀ-ਹੌਲੀ ਸਾਰੇ ਹੀ ਸਬੂਤ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਗੱਲ ਕਰਦੇ ਹਾਂ 2012 ਦੇ ਵਿੱਚ ਜਿਹੜੀ 32 ਏਕੜ ਜ਼ਮੀਨ ਸੀ, ਜਿਹਦੇ ਰਜਿਸਟਰੀ ਤੱਕ Ganieve kaur ਦੇ ਨਾਮ ਦੇ ਉੱਤੇ ਸੀਗੀ, ਲੇਕਿਨ ਉਸ ਰਜਿਸਟਰੀ ਨੂੰ ਉਥਲ-ਪੁਥਲ ਕਰ ਦਿੱਤਾ ਗਿਆ ਕੁਝ ਕਰਮਚਾਰੀਆਂ ਵੱਲੋਂ ਵੀ ਤੇ ਕੁਝ Ganieve kaur ਵੱਲੋਂ ਵੀ। ਉਹ ਕਿਉਂ ਹੋਇਆ, ਉਹਦੀ ਵੱਡੀ ਜਿਹੜੀ ਹੈ ਭੁਗਤਣਾ ਹੁਣ ਦੇਣੀ ਪਵੇਗੀ Bikram Singh Majithia ਨੂੰ, Ganieve kaur ਅਤੇ ਉਹਨਾਂ ਦੇ ਪਰਿਵਾਰ ਨੂੰ। ਜੇਕਰ ਗੱਲ ਕਰੀਏ ਤਾਂ ਉਹਦੀ ਤੇ ਕਾਫੀ ਵੱਡੇ ਮੁੱਦੇ ਵੀ ਉੱਠੇ ਸੀ ਜਦੋਂ 111 ਦਿਨਾਂ ਵਾਸਤੇ ਚਰਨਜੀਤ ਚੰਨੀ ਬਣੇ ਸੀ, ਲੇਕਿਨ ਉਹਨਾਂ ਕੋਲ ਥੋੜ੍ਹਾ ਟਾਈਮ ਸੀ। ਹਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ 1.5 ਸਾਲ ਹੋਰ ਪਿਆ ਹੈ, ਤਾਂ ਉਹ ਵੱਡੇ ਵੱਡੇ ਜਿਹੜੇ ਰਾਜ ਖੋਲ੍ਹ ਸਕਦੇ ਨੇ Bikram Singh Majithia ਦੇ ਖਿਲਾਫ। ਜੇਕਰ ਗੱਲ ਕਰੀਏ ਤਾਂ ਹੁਣ ਵੱਡਾ ਮੁੱਦਾ ਭਖਿਆ ਹੋਇਆ ਹੈ Ganieve kaur Majithia ਦੇ ਉੱਤੇ, ਕਿਉਂਕਿ ਉਹਨਾਂ ਨੂੰ ਜਿਹੜੇ ਨੇ ਇਹ ਪੰਜਾਬ ਹਰਿਆਣਾ ਹਾਈ ਕੋਰਟ 'ਚ ਚਾਹੇ ਉਹਨਾਂ ਨੇ ਚੁਣੌਤੀ ਪਾ ਦਿੱਤੀ ਹੈ ਜਿਹੜੀ ਵਿਜੀਲੈਂਸ ਦੇ ਅਧਿਕਾਰੀਆਂ ਤੇ ਪੰਜਾਬ ਸਰਕਾਰ ਕਿ ਮੈਂ ਆਪਣੇ ਜਿਹੜੇ ਨੇ ਦਸਤਾਵੇਜ਼ ਨਹੀਂ ਪੇਸ਼ ਕਰਾਂਗੀ। ਹਾਲਾਂਕਿ Bikram Singh Majithia ਤੇ ਉਹਨਾਂ ਦੀ ਧਰਮ ਪਤਨੀ ਉੱਤੇ ਵੱਡਾ ਕੇਸ ਦਾਇਰ ਹੋਵੇਗਾ, ਕਿਉਂਕਿ 40,000, ਸੌਰੀ, 4000 ਪੰਨਿਆਂ ਤੇ 400 ਤੋਂ ਵੱਧ ਖਾਤੇ ਤੇ 200 ਤੋਂ ਵੱਧ ਗਵਾਹੀਆਂ Bikram Singh Majithia ਨੂੰ ਲੰਮੇ ਸਮੇਂ ਲਈ ਜੇਲ੍ਹ 'ਚ ਭੇਜਣ ਲਈ ਕਾਫੀ ਨੇ। ਤੇ ਦੂਸਰੇ ਪਾਸੇ ਗੱਲ ਕਰੀਏ, 32 ਕਨਾਲਾਂ ਦੀ ਗੱਲ ਕੀਤੀ ਗਈ ਹੈ, ਜਿਹਦੇ ਉੱਤੇ Ganieve kaur ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ। ਇੱਕ ਪਾਸੇ ਇਹ ਜਿਹੜੇ ਨੇ ਪੰਨਿਆਂ ਦੀ ਗੱਲ ਕੀਤੀ ਜਾ ਰਹੀ ਹੈ, 4000 ਪੰਨਿਆਂ ਦੀ, 400 ਤੋਂ ਵੱਧ ਖਾਤਿਆਂ ਦੀ ਟ੍ਰਾਂਸਫਰ, 200 ਤੋਂ ਵੱਧ ਗਵਾਹੀਆਂ, ਇਹ Bikram Singh Majithia ਨੂੰ ਕਾਫੀ ਨੇ ਲੰਮੇ ਸਮੇਂ ਲਈ ਜੇਲ੍ਹ 'ਚ ਰੱਖਣ ਲਈ। ਤੇ ਜੇਕਰ ਦੂਸਰੇ ਪਾਸੇ Ganieve kaur Majithia ਦੀ ਗੱਲ ਕਰੀ ਜਾਵੇ ਤਾਂ ਪਹਿਲਾਂ ਜਿਹੜਾ ਉਹਨਾਂ ਦੇ ਖਾਤਿਆਂ 'ਚ ਟ੍ਰਾਂਸਫਰ ਹੋਈ, ਪਹਿਲਾਂ Bikram Singh Majithia ਵੱਲੋਂ ਆਪਦੇ ਪਿਤਾ ਦੇ ਕੀਤੀ ਗਈ, ਪਿਤਾ ਨੇ ਉਹਨਾਂ ਦੇ ਆਪਣੀ ਨੂੰਹ ਦੇ, ਮਤਲਬ Ganieve kaur ਦੇ ਮਜੀਠੀਆ ਦੇ ਖਾਤੇ 'ਚ ਟ੍ਰਾਂਸਫਰ ਕੀਤੀ। ਇਹਨਾਂ ਸਾਰਿਆਂ ਦਾ ਤਾਮ ਝਾਮ ਜਿਹੜਾ ਹੈ ਹੁਣ ਭੁਗਤਣਾ ਪੈ ਰਿਹਾ ਹੈ ਇਹਨਾਂ ਦੇ ਮਜੀਠੀਆ ਪਰਿਵਾਰ ਨੂੰ। ਜੇਕਰ ਗੱਲ ਕਰੀਏ ਤਾਂ ਹੁਣ ਇਹਨਾਂ ਵੱਲੋਂ ਜਿਹੜੇ ਨੇ ਸਬੂਤ, ਵਿਜੀਲੈਂਸ ਵੱਲੋਂ ਦਿਨ ਬ ਦਿਨ ਜਿਹੜੇ ਸਬੂਤ ਪੇਸ਼ ਕੀਤੇ ਜਾ ਰਹੇ ਨੇ, ਹਾਲਾਂਕਿ ਟੋਕਰਿਆਂ ਦੀ ਗੱਲ ਕੀਤੀ ਗਈ ਸੀ, ਇਹ ਤਾਂ ਟਰੱਕ ਭਰ ਕੇ ਹੀ ਸਬੂਤ ਪੇਸ਼ ਕਰ ਦਿੱਤੇ ਗਏ ਨੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸੀਏ ਕਿ Ganieve kaur Majithia ਵੀ ਹੁਣ ਘੇਰੇ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਉਹਨੇ ਦਸਤਾਵੇਜ਼ ਨਹੀਂ ਆਪਣੇ ਪੇਸ਼ ਕੀਤੇ, ਲੇਕਿਨ ਉਹਨਾਂ ਨੂੰ ਹੁਣ ਜਿਹੜੇ ਨੇ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਚਾਹੇ ਉਹਨੇ ਚੁਣੌਤੀ ਪਾਈ ਹੋਈ ਹੈ, ਲੇਕਿਨ ਹੁਣ Ganieve kaur ਦੇ ਜਿਹੜੇ ਚਿੱਠੇ ਨੇ ਛੁਪੇ ਹੋਏ ਸੀ, ਉਹ ਹੁਣ ਖੁੱਲਣੇ ਸ਼ੁਰੂ ਹੋ ਗਏ ਨੇ। Ganieve kaur ਨੂੰ ਵੀ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਾ ਪਵੇਗਾ, ਕਿਉਂਕਿ Ganieve kaur ਦੇ ਵੀ ਰਾਜ ਹੌਲੀ-ਹੌਲੀ ਖੁੱਲਣੇ ਸ਼ੁਰੂ ਹੋ ਗਏ ਨੇ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਤੁਸੀਂ ਬਹੁਤ ਪੰਜਾਬ ਨੂੰ ਲੁੱਟ ਖਸੁੱਟ ਲਿਆ, ਤੁਸੀਂ ਪੰਜਾਬ ਉੱਤੇ ਬਹੁਤ ਨਸ਼ਾ ਵੇਚ ਲਿਆ, ਭ੍ਰਿਸ਼ਟਾਚਾਰੀ ਕਰ ਲਈ ਹੈ, ਹੁਣ ਤੁਹਾਡਾ ਜੇਲ੍ਹਾਂ ਦੇ ਵਿੱਚ ਲੰਮੇ ਸਮੇਂ ਲਈ ਟਾਈਮ ਹੋ ਗਿਆ ਜਾਣ ਦਾ। ਤਾਂ ਦੂਸਰੇ ਪਾਸੇ ਹੁਣ Ganieve kaur Majithia ਦੇ ਉੱਤੇ ਵੀ ਪਰਚਾ ਹੋਵੇਗਾ। ਹਾਲਾਂਕਿ ਪਹਿਲਾਂ ਵੀ ਇੱਕ ਮਾਮਲਾ ਦਰਜ ਹੋ ਚੁੱਕਾ ਹੈ, ਚਾਹੇ ਉਹਦੇ ਉੱਤੇ Ganieve kaur ਨੇ ਹਜੇ ਕਿਸੇ ਤਰ੍ਹਾਂ ਦੀ ਵੀ ਕੋਈ ਸਟੇਟਮੈਂਟ ਨਹੀਂ ਦਿੱਤੀ। ਪੰਜਾਬ ਹਰਿਆਣਾ 'ਚ ਚੁਣੌਤੀ ਪਾਈ ਹੋਈ ਹੈ, ਮੈਂ ਦਸਤਾਵੇਜ਼ ਨਹੀਂ ਪੇਸ਼ ਕਰਾਂਗੀ। ਲੇਕਿਨ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਹੁਣ Ganieve kaur Majithia ਨੂੰ ਵੀ ਇਹਦੀ ਭੁਗਤਣੀ ਪਵੇਗੀ। ਇੱਕ ਪਾਸੇ Bikram Singh Majithia ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਗੇ, ਦੂਸਰੇ ਪਾਸੇ Ganieve kaur ਵੀ ਜੇਲ੍ਹ ਵਿੱਚ ਜਾਵੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮੇਰੇ ਕੋਲ 1.5 ਸਾਲ ਹੋਰ ਹੈ, ਮੈਂ ਕਾਫੀ ਹਾਂ ਤੁਹਾਡੀਆਂ ਹੋਰ ਜਿਹੜੀਆਂ ਨੇ ਛੁਪੇ ਹੋਏ ਰਾਜ ਖੋਲ੍ਹਣ ਲਈ, ਜਿੱਥੇ ਤੁਸੀਂ ਪੰਜਾਬ ਦੇ ਵਿੱਚ ਰੱਜ ਕੇ ਜਿਹੜਾ ਹੈ ਭ੍ਰਿਸ਼ਟਾਚਾਰੀ ਕੀਤੀ ਹੈ, ਲੋਕਾਂ ਨੂੰ ਲੁੱਟਿਆ ਹੈ, ਲੋਕਾਂ ਦੀ ਲੁੱਟ ਖਸੁੱਟ ਕੀਤੀ ਹੈ। ਉਹਦੇ ਵਿੱਚ ਕਈ ਜਿਹੜੇ ਨੇ ਅਕਾਲੀਆਂ ਦੇ ਵੀ ਆਪਣੇ ਜਿਹੜੇ ਨੇ ਸਬੂਤ ਪੇਸ਼ ਕਰਨਗੇ, ਕੁਝ ਭਾਜਪਾ ਦੇ ਲੋਕ ਦੱਸੇ ਜਾ ਰਹੇ ਨੇ। ਤੇ ਦੂਸਰੇ ਪਾਸੇ 200 ਤੋਂ ਵੱਧ ਗਵਾਹੀਆਂ ਕਾਫੀ ਨੇ Bikram Singh Majithia ਵਾਸਤੇ। ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ 20 ਸਾਲ ਦੀ ਸਜ਼ਾ ਸੁਣਾਈ ਦਿੱਤੀ ਜਾਂਦੀ ਹੈ ਜਾਂ ਫਿਰ Bikram Singh Majithia ਦੀ ਜਿੱਥੇ ਹਮੇਸ਼ਾ ਲਈ ਜ਼ਮਾਨਤ ਖਾਰਜ ਕਰ ਦਿੱਤੀ ਜਾਂਦੀ ਹੈ, ਤਾਂ ਇਹਦਾ ਮਤਲਬ ਹੈ ਕਿ Bikram Singh Majithia ਹੁਣ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦੇ। ਧੰਨਵਾਦ।